Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ ਸੇਵਾ ਹੋਰ ਕਰਨ ਦਾ ਮੌਕਾ ਮਿਲਿਆ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਨੂੰ ਤੇ ਨਾਲ ਆਪਾਂ ਨੂੰ ਸਾਰਿਆਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਪੂ ਜੀ ਦੇ ਬਾਰੇ 'ਚ ਕੁਝ ਪਤਾ ਲੱਗ ਸਕੇ, ਬਾਪੂ ਜੀ ਦੇ ਪਰਿਵਾਰਕ ਮੈਂਬਰਾਂ ਨੂੰ ਬਾਪੂ ਜੀ ਦੀ ਜਾਣਕਾਰੀ ਮਿਲ ਸਕੇ। ਪੱਚੀ ਪੰਜ ਪੱਚੀ ਨੂੰ ਬਾਪੂ ਜਸਵੰਤ ਰਾਏ ਜੀ, ਉਮਰ ਕਰੀਬ ਪਚਵੰਜਾ ਤੋਂ ਸੱਠ ਸਾਲ ਆ, ਗੁਰਦੁਆਰਾ ਪੌੜ ਸਾਹਿਬ ਸਾਹਮਣੇ ਦੋਲੋਂ ਪਿੰਡ ਆ ਜੀ, ਦੋਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਾਪੂ ਜੀ ਘੁੰਮ ਰਹੇ ਸੀ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਇਹ ਪਿੰਡ। ਤੇ ਬਾਪੂ ਜੀ ਆਪਣਾ ਨਾਮ, ਆਪਣਾ ਪਤਾ ਦੱਸ ਤਾਂ ਰਹੇ ਨੇ, ਪਰ ਪੂਰੀ ਤਰ੍ਹਾਂ ਨਾਲ ਨਹੀਂ ਦੱਸ ਪਾ ਰਹੇ। ਸਾਡੇ ਟੀਮ ਦੇ ਮੈਂਬਰ ਸੁਖਵਿੰਦਰ ਸਿੰਘ ਸੀਟੂ ਵੀਰਾ, ਉਹਨਾਂ ਨੇ ਬਾਪੂ ਜੀ ਨੂੰ supneya da ghar ਪਹੁੰਚਦਾ ਕੀਤਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਪਿੰਡ ਗੁਰਦੁਆਰਾ ਪੌੜ ਸਾਹਿਬ ਦੇ ਬਾਹਰ ਹੀ ਬਾਪੂ ਜੀ ਲਵਾਰਸ ਘੁੰਮਦੇ ਸੀ, ਉੱਥੇ ਹੀ ਸੌਂ ਜਾਂਦੇ ਸੀ ਸੜਕ ਤੇ, ਕੱਪੜੇ ਗੰਦੇ ਪਾਏ ਸੀ, ਇਸ਼ਨਾਨ ਕੀਤਿਆਂ ਜਿਵੇਂ ਕਾਫੀ ਸਮਾਂ ਬੀਤ ਗਿਆ ਹੁੰਦਾ। ਫਿਰ ਦੋ ਤਿੰਨ ਦਿਨ ਪ੍ਰਸ਼ਾਦਾ ਗੁਰੂ ਘਰ ਦੇ ਵਿੱਚ ਵੀ ਛਕਾਉਂਦੇ ਰਹੇ ਵੀਰ ਹੋਣੀ, ਉੱਥੇ ਮਦਦ ਕਰਦੇ ਰਹੇ, ਪਤਾ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਬਾਪੂ ਜੀ ਦਾ ਘਰ ਲੱਭ ਜਾਵੇ, ਪਰ ਜਦੋਂ ਕੁਝ ਨਹੀਂ ਪਤਾ ਲੱਗਿਆ ਤਾਂ ਫਿਰ ਬਾਪੂ ਜੀ ਨੂੰ ਸਾਡਾ ਸੀਟੂ ਵੀਰ, ਸਾਡੀ ਟੀਮ ਦਾ ਮੈਂਬਰ ਵੀ ਆ, ਮਨੁੱਖਤਾ ਦੀ ਸੇਵਾ ਪਰਿਵਾਰ 'ਚ ਲੈ ਕੇ ਆਏ। ਤੇ ਹੁਣ ਬਾਪੂ ਜੀ supneya da ghar 'ਚ ਰਹਿ ਰਹੇ ਨੇ। ਬਾਪੂ ਜੀ ਦੇ ਦਿਮਾਗੀ ਹਾਲਾਤ ਥੋੜੇ ਠੀਕ ਨਹੀਂ ਹੈਗੇ। ਜਿੰਨਾ ਕਿ ਬਾਪੂ ਜੀ ਨੇ ਦੱਸਿਆ ਉਹਦੇ ਮੁਤਾਬਕ, ਜਿਵੇਂ ਬਾਪੂ ਜੀ ਆਪਣਾ ਨਾਮ ਜਸਵੰਤ ਰਾਏ ਦੱਸਦੇ ਨੇ, ਪਿੰਡ ਬੋਪਾ ਰਾਏ ਦੱਸਦੇ ਨੇ। ਬਾਪੂ ਜੀ ਨੇ ਦੱਸਿਆ ਕਿ ਉਹ ਤਾਜਪੁਰ ਰੋਡ ਲੁਧਿਆਣਾ ਵਿੱਚ ਕਿਸੇ ਨਟ ਬੋਲਟ ਬਣਾਉਣ ਵਾਲੀ ਫੈਕਟਰੀ 'ਚ ਕੰਮ ਕਰਦੇ ਸੀ। ਦੋ ਭੈਣਾਂ ਵੀ ਦੱਸੀਆਂ, ਇੱਕ ਮੋਤੀਆਂ, ਇੱਕ ਭੈਣ ਦਾ ਨਾਂ ਨੀਲਮ ਆ। ਦੋ ਭਰਾ ਦੱਸੇ ਨੇ, ਅਸ਼ੋਕ ਤੇ ਸੁਭਾਸ਼। ਪਤਨੀ ਦਾ ਨਾਮ ਦੱਸਿਆ ਸ਼ਕੁੰਤਲਾ ਰਾਣੀ। ਦੋ ਬੱਚੇ ਵੀ ਦੱਸੇ ਆ ਬਾਪੂ ਨੇ, ਪਰ ਉਹਨਾਂ ਦਾ ਨਾਮ ਨਹੀਂ ਦੱਸਿਆ। ਮਾਤਾ ਜੀ ਦਾ ਨਾਮ ਆਪਣੀ ਦਾ ਰਾਜ ਰਾਣੀ ਦੱਸਿਆ, ਪਿਤਾ ਜੀ ਦਾ ਨਾਮ ਸੰਨੀ ਦੱਸਿਆ। ਤੇ ਬਾਪੂ ਜੀ ਨੇ ਦੱਸਿਆ ਕਿ ਉਹ ਪਿਛਲੇ ਪੰਜ ਛੇ ਮਹੀਨਿਆਂ ਤੋਂ ਘਰੋਂ ਬਾਹਰ ਰਹਿ ਰਹੇ ਨੇ। ਬਾਪੂ ਜੀ ਦਾ ਘਰ ਕਿੱਥੇ ਆ, ਤਾਜਪੁਰ ਰੋਡ ਤੇ ਜਾਂ ਬੋਪਾ ਰਾਏ ਕਿੱਥੇ ਆ, ਇਹ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਪਤਾ ਕਰਨ ਦੀ। ਸਾਨੂੰ ਜਿਹੜਾ ਬੋਪਾ ਰਾਏ ਪਿੰਡ ਇੱਥੇ ਪੈਂਦਾ ਨੇੜੇ, ਉੱਥੋਂ ਤੱਕ ਕੋਈ ਜਾਣਕਾਰੀ ਨਹੀਂ ਮਿਲੀ। ਪਰ ਤੁਸੀਂ ਜੇ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰ ਦਵੋ ਤਾਂ ਬਾਪੂ ਜੀ ਦੇ ਪਰਿਵਾਰ ਬਾਰੇ, ਬਾਪੂ ਜੀ ਦੇ ਘਰ ਬਾਰੇ, ਬਾਪੂ ਜੀ ਦੇ ਬਾਰੇ 'ਚ ਕੋਈ ਜਾਣਕਾਰੀ ਆਪਾਂ ਨੂੰ ਪ੍ਰਾਪਤ ਹੋ ਸਕਦੀ ਹੈ ਜੀ। ਹੱਥ ਜੋੜ ਕੇ ਬੇਨਤੀ ਹੈ ਜੀ, ਸ਼ੇਅਰ ਵੀ ਕਰਿਓ, ਜੇ ਕੋਈ ਪਹਿਚਾਣ ਦਾ ਸਾਡੇ ਨੰਬਰਾਂ ਦੇ ਉੱਪਰ ਸੰਪਰਕ ਵੀ ਕਰਿਓ ਤੇ ਸਭ ਤੋਂ ਵੱਡੀ ਜ਼ਰੂਰਤ ਹੈ ਜਿਹੜੀ ਅਰਦਾਸ ਕਰਿਓ, ਬਾਪੂ ਜੀ ਤੰਦਰੁਸਤ ਹੋਣ, ਤਕੜੇ ਹੋਣ, ਆਪਣੇ ਆਉਣ ਵਾਲੇ ਜੀਵਨ 'ਚ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। Waheguru ਜੀ ਕਾ ਖਾਲਸਾ, waheguru ਜੀ।